ਗੁਰਦਾਸਪੁਰ ਦੇ ਕਸਬਾ ਭੈਣੀ ਮੀਆਂ ਖਾਨ ਵਿੱਚ ਦੇਰ ਰਾਤ ਗੋਲ ਗੱਪੇ ਦੀ ਰੇੜੀ ਲਗਾ ਕੇ ਘਰ ਵਾਪਸ ਆ ਰਹੇ ਇੱਕ ਪ੍ਰਵਾਸੀ ਦਾ ਕਤਲ ਹੋਣ ਦੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਅਨੁਸਾਰ ਤਰਮਿੰਦਰ ਨਾਮ ਦਾ ਇਹ ਗੋਲ ਗੱਪੇ ਵੇਚਣ ਵਾਲਾ ਦੇਰ ਰਾਤ ਗੋਲ ਗੱਪੇ ਵੇਚ ਕੇ ਰੇੜੀ ਨਾਲ ਲੈ ਕੇ ਵਾਪਸ ਘਰ ਨੂੰ ਆ ਰਿਹਾ ਸੀ ਕਿ ਰਾਸਤੇ ਵਿੱਚ ਉਸ ਦਾ ਲੁਟੇਰਿਆਂ ਵੱਲੋਂ ਲੁੱਟ ਖੋਹ ਦੀ ਨੀਅਤ ਨਾਲ ਅਣਪਛਾਤੇ ਵਿਅਕਤੀਆਂ ਵੱਲੋਂ ਤੇਜ਼ਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ। ਹਾਲਾਂਕਿ ਪੁਲਿਸ ਅਜੇ ਇਹ ਇਸ ਨੂੰ ਅੰਨਾ ਕਤਲ ਮੰਨ ਰਹੀ ਹੈ ਪਰ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ ਦੂਜੇ ਵਾਸੀ ਇਸ ਮਾਮਲੇ ਨੂੰ ਲੈ ਕੇ ਡੀਐਸਪੀ ਸੁਪਾਲ ਸਿੰਘ ਨੇ ਦੱਸਿਆ ਕਿ ਮ੍ਰਿਤਕ ਤਰਮਿੰਦਰ ਦੀ ਮ੍ਰਿਤਕ ਦੇਹ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਤੇ ਉਸ ਦੇ ਸਿਰ ਤੇ ਗਹਿਰੀ ਸੱਟ ਦਾ ਇੱਕ ਨਿਸ਼ਾਨ ਹੈ ਪਰ ਫਿਲਹਾਲ ਇਹ ਸਾਫ਼ ਨਹੀਂ ਹੈ ਕਿ ਉਸ ਦਾ ਕਤਲ ਦੀ ਨੀਅਤ ਨਾਲ ਹੀ ਕਤਲ ਕੀਤਾ ਗਿਆ ਹੈ ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ आम क्या आपका अंजलि आपके पति का क्या था क्या घटना क्या हुई आपको कैसे पता था? रोज डेली की तरह इंतजार कर रहे थे उनका किसी ने फोन लगा के बोला कि वो वहाँ लड़ाई हो गई है पता चला लड़ाई किस बात से हुई है नहीं पता नहीं चला वहाँ पर जब पहुँचे तो तो वहाँ क्या स्थिति क्या थी वा? हम नहीं पहुँच पाए नहीं, नहीं। बाद तो में पता चलता है आपको क्या मांग क्या करेंगे प्रशासन से इंसाफ चाहिए हमें हमारे नेगनेग बच्चे हैं कितने बच्चे है आपके तीन कितने कितने उम्र के एक चार का एक तीन का तो आगे एक आगे। एक साल की है लगते हैं उनका के अलावा धर्मेंद्र क्या कितनी उम्र है उनकी उन्होंने अभी 32 साल क्या हुआ था पता नहीं मैं सब रेडी लेके आया यहाँ पर इंतज़ार किया दस बजे गए साढ़े दस बजे किसी ने बोला कि ऐसे झगड़ा तो हो गया मैं गया उधर देखा जाके सो उधर कुछ नहीं डेट हो गई पता चला झगड़ा किस बात से हुआ पता नहीं लगा ये तो उधर जाके मैंने सोचा चलो पुलिस वाले को बुला दें तो पुलिस वाले पहुँचे गए हो थी जब उसके? उसके हम क्या, क्या वो वो भी लगाते हैं पहले भी किसी के साथ झगड़ा हुआ था जो कोई ऐसी बात है नहीं झगड़ा ही नहीं हुआ कुछ नहीं हुआ अब डेड बॉडी जो उसकी पुलिस वाले ले गए हाँ और रात को ले गए पुलिस वाले ले गए पुलिस प्रशासन से क्या मांग करते है आप ਾਨੂੰ ਇਹ ਘਤਿੰ ਸਾਭ ਹੋਣਾ ਚਾਹੀਏ ਔਰ ਕਿਆ ਚਾਹੀਏ ਹਮ ਕੋ ਇਹਨ ਸਾਭ ਹੋ ਜਾਵੇ ਬੱਚੇ ਛੋਟੇ ਛੋਟੇ ਹ ਉਸਕੇ ਪਲ ਜਾਏ ਵਿਚਾਰੇ ਕੁਛ ਮਿਲ ਤੁਨ ਲਿਆ ਔਰ ਕਿਆ ਹੈ ਜਹ ਲੋਗੋ ਨੇ ਕੀਆ ਕੰਮ ਉਹਨ ਕੋ ਵੀ ਸਜ਼ਾ ਸਿਆ ਮਿਲਨੀ ਚਾਹੀਏ ਔਰ ਕਿਆ ਹੈ ਕਿਉਂ ਕੀਆ ਐਸਾ ਇਹ ਥਾਣਾ ਭੈਣੀ ਮੀਆਂ ਖਾਂ ਦੇ ਵਿੱਚ ਇੱਕ ਤਰਬੰਦਰ ਕੁਸ ਪ੍ਰਵਾਸੀ ਮਿਦੂਰ ਸੀ ਜਦੀ ਉਮਰ 32 ਸਾਲ ਆ ਉਹ ਗੋਲ ਗੱਪੇ ਵੇਚਣ ਦਾ ਕੰਮ ਕਰਦਾ ਸੀ ਕੱਲ ਬੀਤੀ ਰਾਤ ਜਦੋਂ ਬਾਗੜੀਆਂ ਪਿੰਡ ਤੋਂ ਗੋਲ ਗੱਪੇ ਵੇਚ ਕੇ ਵਾਪਸ ਭੈਣੀ ਮੀਆਂ ਖਾਂ ਨੂੰ ਆ ਰਿਹਾ ਸੀ ਤਾਂ ਉਹਦੀ ਉੱਥੇ ਜਿਹੜੀ ਹੈਗੀ ਡੈੱਡ ਬੋਡੀ ਮਿਲੀ ਜਿਹਦੀ ਉਹਦੀ ਪਤਨੀ ਜਿਹੜੀ ਹੈਗੀ ਆ ਅੰਜਲੀ ਉਹਨੇ ਇਨਫਾਰਮੇਸ਼ਨ ਦਿੱਤੀ ਸਾਨੂੰ ਉਹਦੇ ਆਧਾਰ ਤੇ ਬਿਆਨ ਦੇ ਆਧਾਰ ਤੇ ਉਹਦੇ ਜਿਹੜੀ ਹੈ ਪੁਲਿਸ ਕਾਰਵਾਈ ਕਰਕੇ ਪੋਸਟਮਾਰਟਮ ਦੀ ਜਿਹੜੀ ਇਹ ਲਾਸ਼ ਜਿਹੜੀ ਹੈ ਸਿਵਲ ਹਸਪਤਾਲ ਗਰਦਾਸਪੁਰ ਭੇਜ ਲਈ ਹੈ ਜਿਹੜੇ ਦੋਚੀ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ ਕਿਸੇ ਨੂੰ ਇਹਦੇ ਚ ਜਿਹੜੀ ਹੈਗੀ ਆ ਬਖਸ਼ਣ ਵਾਲੀ ਜਿਹੜੀ ਹੈ ਕਾਨੂੰਨ ਨਹੀਂ ਦੇਗਾ ਜਗ੍ਹਾ ਅਸੀਂ ਜਲਦੀ ਤੋਂ ਜਲਦੀ ਇਹਨੂੰ ਕੇਸ ਨੂੰ ਟ੍ਰੇਸ ਕਰਕੇ ਜਿਹੜਾ ਜਨਤਕ ਤੌਰ ਤੇ ਜਿਹੜਾ ਹੈਗਾ ਦੁਬਾਰਾ ਦੱਸਾਂਗੇ ਜੀ इंडिया क्राइम न्यूज जुल्म के खिलाफ जंग आप देख रहे हैं इंडिया क्राइम न्यूज